ਦਿੱਲੀ ਵਰਗੇ ਸ਼ਹਿਰ ਦੇ ਵਿੱਚ ਤੇਈ ਚੌਵੀ ਸਾਲ ਪਾਰਕਾਂ ਦੇ ਵਿੱਚ ਫੁੱਟਪਾਥਾਂ ਦੇ ਉੱਤੇ ਬੋਰੀਆਂ ਨੋਟਾਂ ਦੀਆਂ ਭਰੀਆਂ ਹੋਈਆਂ ਲੈ ਕੇ ਕਿਵੇਂ ਘੁੰਮਦਾ ਰਿਹਾ ਬਾਪੂ। ਇੱਕ ਬੋਰੀ ਦੇ ਉੱਤੇ ਦਸ ਦਸ ਪੰਦਰਾਂ ਪੰਦਰਾਂ ਬੋਰੀਆਂ ਚਾੜੀਆਂ ਹੋਈਆਂ ਸੀ ਤੇ ਉਹਦੇ ਵਿੱਚ ਕੁਝ ਕੱਪੜੇ ਤੇ ਬਾਕੀ ਪੈਸੇ ਭਰੇ ਹੋਏ ਸੀ। ਤੇ ਹਜੇ ਪਤਾ ਨਹੀਂ ਕਿੰਨੇ ਕੁ ਹੋਣਗੇ ਜਿਹੜੇ ਬਾਪੂ ਤੋਂ ਲੁੱਟ ਲੈ ਗਏ ਨੇ, ਚੋਰੀ ਹੋ ਗਏ ਨੇ ਜਿਹੜੇ। ਕਈ ਵਾਰੀ ਬਾਪੂ ਕਹਿੰਦਾ ਸੁੱਤੇ ਪਿਆਂ ਚੱਕ ਵੀ ਲਿਜਾਂਦੇ ਸੀ। ਬਾਪੂ ਜੀ ਬਿਲਕੁਲ ਤਕੜੇ ਨੇ, ਠੀਕ ਨੇ ਹੁਣ। ਆਪਣਿਆਂ ਦੇ ਸਾਥ ਦੀ ਲੋੜ ਆ ਬਾਪੂ। ਆਪਣਿਆਂ ਨੂੰ ਬੇਨਤੀ ਆ ਵੀ ਉਹ ਆ ਕੇ ਬਾਪੂ ਜਸਪਾਲ ਸਿੰਘ ਜੀ ਦੇ ਨਾਲ ਖੜਨ, ਬਾਪੂ ਜੀ ਦਾ ਸਾਥ ਦੇਣ। ਕਿਵੇਂ ਜਾਣਾ ਚਾਹੁੰਦੇ ਹੋ ਵਾਪਸ ਦਿੱਲੀ? ਠੀਕ ਆ ਜੀ। ਦਿੱਲੀ ਜਾਓਗੇ ਵਾਪਸ ਕਿੱਥੇ ਰਹੋਗੇ ਫਿਰ? ਭਰਾ ਕੋਲੇ ਰਵਾਂਗੇ ਜਾਂ ਬੱਚਿਆਂ ਕੋਲੇ? ਬੱਚਿਆਂ ਕੋਲ ਵੀ ਜਾਵਾਂਗੇ, ਠੀਕ ਆ। ਤੇ ਜੇ ਬੱਚੇ ਕਹਿਣ ਅਸੀਂ ਤੁਹਾਨੂੰ ਰੱਖਣਾ, ਫਿਰ ਤੁਸੀਂ ਰਹਿ ਪਓਗੇ ਉਹਨਾਂ ਕੋਲੇ? ਜਾਣ ਦੇ ਇੱਛੁਕ ਨੇ ਬਾਪੂ ਜੀ, ਪਰ ਕੋਈ ਲਿਜਾਣ ਦਾ ਇੱਛੁਕ ਵੀ ਹੋਵੇ ਤਾਂ ਹੀ ਗੱਲ ਬਣਦੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਜਸਪਾਲ ਸਿੰਘ ਜੀ ਕਾਲੜਾ, ਬੱਬੂ ਕਾਲੜਾ ਵੀ ਕਹਿੰਦੇ ਸੀ ਬਾਪੂ ਜੀ ਨੂੰ, ਦਿੱਲੀ ਤੋਂ ਤਿਲਕ ਨਗਰ ਤੋਂ ਲੈ ਕੇ ਆਏ ਸੀ ਬਾਪੂ ਜੀ ਨੂੰ। ਉਸ ਦਿਨ ਦੀਆਂ ਤਸਵੀਰਾਂ ਤੁਸੀਂ ਦੇਖੀਆਂ ਹੀ ਆ ਤੇ ਅੱਜ ਦੀਆਂ ਵੀ ਤਸਵੀਰਾਂ ਦੇਖੋ ਬਾਪੂ ਜੀ ਦੀਆਂ। ਬਾਪੂ ਜੀ ਬਿਲਕੁਲ ਤਕੜੇ ਨੇ, ਠੀਕ ਨੇ ਹੁਣ, ਤੰਦਰੁਸਤ ਨੇ। ਬਸ ਜਿਹੜੀ ਸਪੋਰਟ ਪਰਿਵਾਰ ਨੇ ਕਰਨੀ ਹੈ, ਫੈਮਿਲੀ ਨੇ ਕਰਨੀ ਆ, ਧੀਆਂ ਪੁੱਤਾਂ ਨੇ ਕਰਨੀ ਆ। ਇੱਕ ਵਾਰੀ ਆਏ ਸੀ ਮਿਲ ਕੇ ਮੁੜ ਗਏ, ਮੁੜ ਕੇ ਨਹੀਂ ਆਏ। ਭੈਣ ਭਰਾਵਾਂ ਨੇ, ਭਤੀਜਿਆਂ ਨੇ ਕਰਨੀ ਆ, ਭਤੀਜੀਆਂ ਨੇ ਕਰਨੀ ਆ। ਉਹ ਅਸੀਂ ਆਪਣੇ ਵੱਲੋਂ ਪੂਰਾ ਯਤਨ ਕਰਦੇ ਹਾਂ ਵੀ ਅਸੀਂ ਉਸ ਤਰ੍ਹਾਂ ਦਾ ਰਿਸ਼ਤਾ ਬਾਪੂ ਨਾਲ ਬਣਾ ਸਕੀਏ ਤੇ ਉਸ ਰਿਸ਼ਤੇ ਦੇ ਨਾਲ ਬਾਪੂ ਨੇ ਹੰਡਰਡ ਪਰਸੈਂਟ ਠੀਕ ਹੋਣਾ ਤੇ ਨੱਬੇ ਪਰਸੈਂਟ ਬਾਪੂ ਅੱਜ ਠੀਕ ਆ। ਜਿਹੜੀ ਦਸ ਪਰਸੈਂਟ ਦੀ ਕਮੀ ਆ ਉਹ ਭੈਣੋ ਤੇ ਭਰਾਵੋ ਸਾਡੀ ਬੇਨਤੀ ਆ, ਜਿਹੜੇ ਬਾਪੂ ਦੇ ਖੂਨ ਦੇ ਰਿਸ਼ਤੇ ਚੋਂ ਆ, ਜਿਹੜੇ ਬਾਪੂ ਦੇ ਆਪਣੇ ਆ, ਬਾਪੂ ਦੇ ਬੱਚੇ ਨੇ, ਬਾਪੂ ਦੇ ਬੇਟੇ ਆ, ਬੜੀਆਂ ਵਧੀਆ ਕੰਪਨੀਆਂ ਜੌਬ ਕਰਦੇ ਆ, ਬੜਾ ਵਧੀਆ ਕੰਮ ਆ ਉਹਨਾਂ ਦਾ, ਬੇਟੀ ਆ, ਦੋਹਤੇ ਵੀ ਹੋਣਗੇ, ਦੋਹਤੀਆਂ ਵੀ ਹੋਣਗੀਆਂ, ਪੋਤੇ ਵੀ ਹੋਣਗੇ ਬਾਪੂ ਦੇ, ਹਨਾ। ਤੇ ਉਹਨਾਂ ਬੱਚਿਆਂ ਨੂੰ ਮਿਲਾਓ, ਇੱਥੇ ਆਓ, ਮਿਲ ਕੇ ਜਾਓ, ਤਾਂ ਜੋ ਜਸਪਾਲ ਸਿੰਘ ਕਾਲੜਾ ਜੀ ਇੱਕ ਮੁੱਖ ਧਾਰਾ 'ਚ ਦੁਬਾਰਾ ਸ਼ਾਮਲ ਹੋ ਸਕਣ, ਨਾਰਮਲ ਤਰੀਕੇ ਨਾਲ ਜ਼ਿੰਦਗੀ ਜਿਉ ਸਕਣ। ਦਿੱਲੀ ਵਰਗੇ ਸ਼ਹਿਰ ਦੇ ਵਿੱਚ ਤੇਈ ਚੌਵੀ ਸਾਲ ਪਾਰਕਾਂ ਦੇ ਵਿੱਚ ਫੁੱਟਪਾਥਾਂ ਦੇ ਉੱਤੇ ਬੋਰੀਆਂ ਨੋਟਾਂ ਦੀਆਂ ਭਰੀਆਂ ਹੋਈਆਂ ਲੈ ਕੇ ਕਿਵੇਂ ਘੁੰਮਦਾ ਰਿਹਾ ਬਾਪੂ। ਤੇ ਉਹ ਗਲ ਗਏ ਨੋਟ, ਅੱਜ ਸਾਡੇ ਕੋਲੇ ਇੱਕ ਲੱਖ ਤੇਰਾਂ ਹਜ਼ਾਰ ਰੁਪਈਆ ਬਾਪੂ ਦਾ ਜਿਹੜਾ ਸਹੀ ਸਲਾਮਤ ਸੀ, ਜਿਹੜਾ ਅਸੀਂ ਸਾਫ਼-ਸਾਫ਼ ਕੱਢ ਲਿਆ, ਤੇ ਇਸ ਤੋਂ ਵੀ ਵੱਧ, ਇਸ ਤੋਂ ਵੀ ਦੁੱਗਣੇ ਪੈਸੇ ਜਿਹੜੇ ਗਲ ਗਏ ਜਮਾਂ ਹੀ, ਜਿਨ੍ਹਾਂ ਦੇ ਅੱਧੇ ਹਿੱਸੇ ਹੈ ਨਹੀਂ ਜਾਂ ਪੂਰੇ ਹਿੱਸੇ ਹੀ ਗਲ ਗਏ, ਇੱਕ ਪਾਸਾ ਖਤਮ ਹੀ ਹੋ ਗਿਆ, ਕਿਉਂਕਿ ਗਾਰੇ 'ਚ, ਗਿੱਲੇ 'ਚ, ਉਵੇਂ ਹੀ ਮੀਂਹ ਕਣੀ 'ਚ ਸਾਰੇ ਉੱਦਾਂ ਹੀ ਬਾਪੂ ਬੋਰੀਆਂ ਲਈ ਫਿਰਦਾ ਰਹਿੰਦਾ ਸੀ ਵਿਚਾਰਾ। ਕਿਤੇ ਗਿੱਲੇ ਥਾਂ ਤੇ ਪੈ ਗਿਆ, ਕਿਤੇ ਬੋਰੀ ਗਿੱਲੇ ਥਾਂ ਤੇ ਰੱਖੀ ਗਈ। ਤੇ ਉਹਨਾਂ ਬੋਰੀਆਂ ਦੀਆਂ ਜਦੋਂ ਅਸੀਂ ਤਹਿਾਂ ਖੋਲੀਆਂ, ਇੱਕ ਬੋਰੀ ਦੇ ਉੱਤੇ ਦਸ ਦਸ ਪੰਦਰਾਂ ਪੰਦਰਾਂ ਬੋਰੀਆਂ ਚਾੜੀਆਂ ਹੋਈਆਂ ਸੀ ਤੇ ਉਹਦੇ ਵਿੱਚ ਕੁਝ ਕੱਪੜੇ ਤੇ ਬਾਕੀ ਪੈਸੇ ਭਰੇ ਹੋਏ ਸੀ। ਤੇ ਹਜੇ ਪਤਾ ਨਹੀਂ ਕਿੰਨੇ ਕੁ ਹੋਣਗੇ ਜਿਹੜੇ ਬਾਪੂ ਤੋਂ ਲੁੱਟ ਲੈ ਗਏ ਨੇ, ਚੋਰੀ ਹੋ ਗਏ ਨੇ ਜਿਹੜੇ। ਕਈ ਵਾਰੀ ਬਾਪੂ ਕਹਿੰਦਾ ਸੁੱਤੇ ਪਿਆਂ ਚੱਕ ਵੀ ਲਿਜਾਂਦੇ ਸੀ ਕੋਈ। ਦੋ ਤਿੰਨ ਵਾਰੀ ਤਾਂ ਇਦਾਂ ਹੋ ਗਿਆ ਵੀ ਬੋਰੀ ਹੀ ਗਾਇਬ ਹੋ ਗਈ। ਤਾਂ ਐਸੇ ਲੋਕ ਤਾਂ ਜਿਹੜੇ ਸੀਗੇ ਚੋਰ ਉਚੱਕੇ ਸਾਡੇ ਵਰਗੇ, ਉਹਨਾਂ ਤੋਂ ਤਾਂ ਬਾਪੂ ਨੇ ਜੋ ਨੁਕਸਾਨ ਖਾਧਾ ਹੀ ਆ, ਪਰ ਹੁਣ ਆਪਣਿਆਂ ਦੇ ਸਾਥ ਦੀ ਲੋੜ ਆ ਬਾਪੂ ਨੂੰ। ਆਪਣਿਆਂ ਨੂੰ ਬੇਨਤੀ ਆ ਵੀ ਉਹ ਆ ਕੇ ਬਾਪੂ ਜਸਪਾਲ ਸਿੰਘ ਜੀ ਦੇ ਨਾਲ ਖੜਨ, ਬਾਪੂ ਜੀ ਦਾ ਸਾਥ ਦੇਣ। ਬਾਪੂ ਜੀ ਨੂੰ ਆਪਾਂ ਥੋੜਾ ਪੁਸ਼ ਕਰਕੇ ਦੁਬਾਰਾ ਮੁੱਖ ਧਾਰਾ 'ਚ ਲੈ ਕੇ ਆਈਏ। ਇਹ ਵੀ ਉਨੇ ਹੀ ਹੱਕਦਾਰ ਨੇ ਅੱਜ ਦੀ ਜ਼ਿੰਦਗੀ ਨੂੰ ਜਿਉਣ ਦੇ ਜਿੰਨੇ ਅਸੀਂ ਸਾਰੇ ਆ। ਤੇ ਇਹਨਾਂ ਕੋਲੇ ਵੀ ਸਾਰੇ ਸੁੱਖ ਆਰਾਮ ਹੈਗੇ ਆ, ਘਰ-ਬਾਰ ਆ, ਧੀਆਂ ਪੁੱਤ ਆ, ਭੈਣ ਭਰਾ, ਭਤੀਜੇ, ਭਾਣਜੇ, ਭਾਣਜੀਆਂ, ਸਭ ਕੁਛ ਆ। ਤੇ ਉਹਨਾਂ ਦੀਆਂ ਸ਼ਾਹੀ ਜ਼ਿੰਦਗੀਆਂ ਨੇ ਸਾਰਿਆਂ ਦੀਆਂ। ਤੇ ਮੇਰੀ ਬੇਨਤੀ ਆ ਉਹਨਾਂ ਭਰਾਵਾਂ ਨੂੰ ਵੀ, ਬੱਚਿਆਂ ਨੂੰ ਵੀ, ਜਿਹੜੇ ਬਾਪੂ ਦੇ ਰਿਸ਼ਤੇਦਾਰ ਨੇ, ਵੀ ਪਲੀਜ਼ ਮਿਲ ਜਿਆ ਕਰੋ ਆ ਕੇ। ਇੱਕ ਲੜੀ ਬਣਾ ਲਓ ਹਰ ਹਫਤੇ ਇੱਕ ਕੋਈ ਨਾ ਕੋਈ ਜੇ ਆਈ ਜਾਵੋ, ਮਿਲਣ ਜਾਵੋ, ਤੇ ਤੁਸੀਂ ਦੇਖੋਗੇ ਜਸਪਾਲ ਸਿੰਘ ਜੀ ਦੀ ਜਿਹੜੀ ਦਸ ਪਰਸੈਂਟ ਸਮੱਸਿਆ ਉਹ ਵੀ ਬਿਲਕੁਲ ਠੀਕ ਹੋ ਜਾਊਗੀ। ਬਾਪੂ ਜੀ ਕਿਵੇਂ ਹੋ ਹੁਣ, ਸਿਹਤ ਠੀਕ ਆ?
ਹਾਂਜੀ, ਠੀਕ।
ਕਿਵੇਂ ਜਾਣਾ ਚਾਹੁੰਦੇ ਹੋ ਵਾਪਸ ਦਿੱਲੀ?
ਦਿੱਲੀ ਜਾਣਾ।
ਠੀਕ ਆ ਜੀ। ਦਿੱਲੀ ਜਾਵੋਗੇ ਵਾਪਸ, ਕਿੱਥੇ ਰਹੋਗੇ ਫਿਰ?
ਭਰਾ ਦੇ ਘਰ ਜਾਵਾਂ।
ਭਰਾ ਕੋਲੇ ਰਵੋਂਗੇ ਜਾਂ ਬੱਚਿਆਂ ਕੋਲੇ?
ਭਰਾ ਕੋਲ, ਬੱਚਿਆਂ ਕੋਲ ਜਾਵਾਂ, ਦੋਨਾਂ ਕੋਲ ਜਾਵਾਂ।
ਬੱਚਿਆਂ ਕੋਲੇ ਵੀ ਜਾਵੋਗੇ, ਠੀਕ ਆ। ਤੇ ਜੇ ਬੱਚੇ ਕਹਿਣ ਅਸੀਂ ਤੁਹਾਨੂੰ ਰੱਖਣਾ, ਫਿਰ ਤੁਸੀਂ ਰਹਿ ਪਓਗੇ ਉਹਨਾਂ ਕੋਲੇ? ਠੀਕ ਆ। ਤੇ ਹੁਣ ਦੁਬਾਰਾ ਉੱਦਾਂ ਤਾਂ ਨਹੀਂ ਰਹਿਣਾ ਜਿੱਦਾਂ ਪਹਿਲਾਂ ਰਹਿੰਦੇ ਸੀ, ਹੁਣ ਤਾਂ ਘਰ ਰਹੋਗੇ ਨਾ ਵਧੀਆ ਆਪਣਾ, ਗੁਰੂ ਘਰ ਜਾਓਗੇ ਜਿਵੇਂ ਇੱਥੇ ਜਾਂਦੇ ਹੋ ਉਵੇਂ ਸਾਰਾ ਧਿਆਨ ਰੱਖਣਾ ਹੈ ਨਾ ਪੂਰਾ।
ਨਹੀਂ।
ਚਲੋ, ਜਾਣ ਦੇ ਇੱਛੁਕ ਨੇ ਬਾਪੂ ਜੀ, ਪਰ ਕੋਈ ਲਿਜਾਣ ਦਾ ਇੱਛੁਕ ਵੀ ਹੋਵੇ ਤਾਂ ਹੀ ਗੱਲ ਬਣਦੀ ਹੈ ਨਾ। waheguru ਜੀ ਕਾ ਖਾਲਸਾ, waheguru ਜੀ। ਹੂੰ ਫਿਕਰ ਨਹੀਂ ਕਰਨਾ ਬਾਪੂ ਜਸਪਾਲ ਸਿੰਘ, ਅਸੀਂ ਵੀ ਤੇਰੇ ਪੁੱਤ ਆ ਬਾਪੂ, ਠੀਕ ਆ।